ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel ਤੇ। ਆਪ ਜੀ ਸਾਡੇ ਚੈਨਲ ਨੂੰ ਬੜਾ ਪਿਆਰ ਬਖਸ਼ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਵੀਰ ਜੀ ਵੱਲੋਂ ਹੁਕਮ ਹੋਇਆ ਸੀ ਕਿ ਭਾਈ ਸਾਹਿਬ ਭਾਈ ਸਿਮਰਨਜੀਤ ਸਿੰਘ ਹਜੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਵੱਲੋਂ ਗਾਇਨ ਕੀਤਾ ਹੈ ਸ਼ਬਦ Aave Sahib chit terya bhagta ਡਿਠਿਆਂ। ਔਰ ਇਹ ਜੋ ਸ਼ਬਦ ਹੈ ਆਪਾਂ ਵੀਰਾਂ ਦੇ ਸਕੇਲ ਲਈ ਦੂਸਰਾ ਕਾਲਾ ਨਹੀਂ ਵਰਤ ਵਰਤਾਂਗੇ, ਚੌਥਾ ਕਾਲਾ ਵਰਤਾਂਗੇ, ਕਿਉਂਕਿ ਕਾਰਨ ਇਹ ਹੈ ਕਿ ਇਸ ਦਾ ਸਰੂਪ ਇੱਥੋਂ ਬੜਾ ਵਧੀਆ ਬਣਦਾ ਹੈ। ਜੇਕਰ ਆਪਾਂ C D E F G G sharp ਤੇ, ਕਿਉਂਕਿ ਭਾਈ ਸਾਹਿਬ ਨੇ ਤੇ ਇਹਨੂੰ ਇਸ ਕਾਲੇ ਤੋਂ ਗਾਇਆ ਹੈ ਪੰਜਵੇਂ ਤੋਂ, ਪਰ ਇੱਕ ਆਪਾਂ ਨੀਵਾਂ ਰੱਖਾਂਗੇ ਕਾਲਾ, ਇਸ ਤੋਂ ਬੜਾ ਸੋਹਣਾ ਸਰੂਪ ਇਸ ਸ਼ਬਦ ਦਾ ਬਣੇਗਾ। ਭੈਣਾਂ ਵਾਲਾ ਸਕੇਲ ਉਹੀ ਵਰਤਾਂਗੇ, ਮੰਦਰ ਸਪਤਕ ਦਾ ਪੰਜਵਾਂ ਕਾਲਾ, ਕਿਉਂਕਿ ਵੀਰਾਂ ਨੂੰ ਜ਼ਿਆਦਾਤਰ ਇਹਦੇ ਵਿੱਚ ਨਹੀਂ ਪ੍ਰੋਬਲਮ ਹੋਵੇ, ਕਿਉਂਕਿ ਤਾਰ ਸਪਤਕ ਦੇ ਥੋੜ੍ਹੇ ਜਿਹੇ ਸੁਰ ਇਹਦੇ ਵਿੱਚ ਟੱਚ ਹੁੰਦੇ ਨੇ ਔਰ ਜਿੱਥੋਂ ਤੱਕ ਆਪ ਜੀ ਦਾ ਗਲਾ ਆਰਾਮ ਨਾਲ ਕੰਮ ਕਰ ਸਕਦਾ ਹੈ। ਸੋ ਆਓ ਇਹ ਸ਼ਬਦ, ਕਿਉਂਕਿ ਇੱਥੋਂ ਇਸ ਦਾ ਸਰੂਪ ਬੜਾ ਵਧੀਆ ਬਣਦਾ ਹੈ, ਔਰ ਆਓ ਇਹ ਸ਼ਬਦ ਕਰਨ ਦੀ ਕੋਸ਼ਿਸ਼ ਕਰੀਏ। ਚਲੰਤ ਕਹਿਰਵੇ ਦੇ ਵਿੱਚ ਇਹ ਸ਼ਬਦ ਹੈ, ਬੜਾ ਪਾਵਨ ਸ਼ਬਦ ਹੈ। ਔਰ ਇਹ ਸ਼ਬਦ ਆਪ ਜੀ ਸੰਤਾਂ ਮਹਾਂਪੁਰਸ਼ਾਂ ਦੇ ਜਦੋਂ ਕੋਈ ਸਮਾਗਮ ਹੋਣ ਉਦੋਂ ਵੀ ਪੜ੍ਹ ਸਕਦੇ ਹੋ, ਔਰ ਇਹ ਜਦੋਂ ਆਪਣੇ ਸ਼ਹੀਦਾਂ ਦੇ ਪੁਰਬ ਹੋਣ ਉਦੋਂ ਵੀ ਪੜ੍ਹਿਆ ਜਾ ਸਕਦਾ ਹੈ ਜੀ। ਆਓ ਜੀ ਸ਼ਬਦ ਕਰਦੇ ਹਾਂ।
Aave Sahib chit terya bhagta ਡਿਠਿਆਂ, Aave Sahib chit terya bhagta ਡਿਠਿਆਂ। ਮਨ ਕੀ ਕਟਿਐ ਮੈਲ ਸਾਧ ਸੰਗ ਬੁੱਟਿਆ, ਮਨ ਕੀ ਕਟਿਐ ਮੈਲ ਸਾਧ ਸੰਗ ਬੁੱਟਿਆ, ਸਾਧ ਸੰਗ ਬੁੱਟਿਆ। Aave Sahib chit terya bhagta ਡਿਠਿਆਂ, Aave Sahib chit terya bhagta ਡਿਠਿਆਂ, ਤੇਰਿਆਂ ਭਗਤਾ ਡਿਠਿਆਂ, ਤੇਰਿਆਂ ਭਗਤਾ ਡਿਠਿਆਂ।
ਜਨਮ ਮਰਨ ਭਉ ਕਟੀਐ ਜਨ ਕਾ ਸ਼ਬਦ ਜਪ। ਬੰਧਨ ਖੋਲਣ ਸੰਤ ਦੂਤ ਸਭ ਜਾਹੇ ਛਪ। ਮਨ ਕੀ ਕਟਿਐ ਮੈਲ ਸਾਧ ਸੰਗ ਬੁਟਿਆ। ਮਨ ਕੀ ਕਟਿਐ ਮੈਲ ਸਾਧ ਸੰਗ ਬੁਟਿਆ, ਸਾਧ ਸੰਗ ਬੁਟਿਆ। Aave Sahib chit terya bhagta ਡਿਠਿਆ। Aave Sahib chit terya bhagta ਡਿਠਿਆ। ਤਿਸ ਸਿਉ ਲਾਇਨ ਰੰਗ ਜਿਸ ਦੀ ਸਭ ਕਾਰੀਆ। ਉੱਚੀ ਉੱਚਾ ਥਾਨ ਅਗਮ ਅਪਾਰੀਆ। ਮਨ ਕੀ ਕਟਿਐ ਮੈਲ ਸਾਧ ਸੰਗ ਵਟਿਆ। ਮਨ ਕੀ ਕਟਿਐ ਮੈਲ ਸਾਧ ਸੰਗ ਵਟਿਆ, ਸਾਧ ਸੰਗ ਵਟਿਆ। Aave Sahib chit terya bhagta ਡਿਠਿਆ। Aave Sahib chit terya bhagta ਡਿਠਿਆ। ਤੇਰਿਆ ਭਗਤਾ ਡਿਠਿਆ, ਤੇਰਿਆ ਭਗਤਾ ਡਿਠਿਆ। ਰੈਣ ਦਿਨਸ ਕਰ ਜੋੜ ਸਾ ਸਸ ਧਿਆਈਐ। ਜਾਂ ਆਪੇ ਹੋਏ ਦਇਆਲ ਤਾਂ ਭਗਤ ਸੰਗ ਪਾਈਐ। ਜਾਂ ਆਪੇ ਹੋਏ ਦਇਆਲ ਤਾਂ ਭਗਤ ਸੰਗ ਪਾਈਐ। ਮਨ ਕੀ ਖਟੀਐ ਮੈਲ ਸਾਧ ਸੰਗ ਵੁਠਿਆ। ਮਨ ਕੀ ਖਟੀਐ ਮੈਲ ਸਾਧ ਸੰਗ ਵੁਠਿਆ, ਸਾਧ ਸੰਗ ਵੁਠਿਆ। ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆ। ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆ, ਤੇਰਿਆਂ ਭਗਤਾਂ ਡਿਠਿਆ, ਤੇਰਿਆਂ ਭਗਤਾਂ ਡਿਠਿਆ। ਆ
ਲਓ ਜੀ, ਹੁਣ ਆਪਾਂ ਸ਼ਬਦ ਨੂੰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਵੀਰਾਂ ਵਾਲੇ ਸਕੇਲ ਤੋਂ, ਉਪਰੰਤ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਵੀਰਾਂ ਲਈ ਚੌਥਾ ਕਾਲਾ ਵਰਤਿਆ ਹੈ ਇੱਥੇ।
ਆਵੇ ਸਾਹਿਬ ਚਿੱਤ, ਆਵੇ ਸਾਹਿਬ ਚਿੱਤ ਤੇਰਿਆਂ ਤੇਰਿਆਂ ਭਗਤਾਂ ਡਿਠਿਆ। ਆ ਆ ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆ। ਮਨ ਕੀ ਕਟੀਐ ਮੈਲ, ਮਨ ਕੀ ਕਟੀਐ ਮੈਲ।
ਆਪ ਜੀ ਨੇ ਇਹ ਦੇਖਣਾ ਹੁੰਦਾ ਵੀ ਕਿੱਥੇ ਕਿਹੜਾ ਸ਼ਬਦ ਮੈਂ ਵਰਤ ਰਿਹਾ।
ਮਨ ਕੀ
ਕੀ ਵੀ ਇੱਥੇ,
ਮਨ ਕੀ
ਕੀ ਇੱਥੇ ਪੂਰਾ ਹੋ ਰਿਹਾ।
ਕਟੀਐ ਮੈਲ, ਕਟੀਐ ਕਟੀਐ ਮੈਲ, ਮੈਲ
ਇੱਥੇ ਮਹਿਲ,
ਮੈਲ। ਸਾਧ ਸੰਗ ਵੁਠਿਆ, ਸਾਧ ਸੰਗ ਵੁਠਿਆ, ਸਾਧ ਸੰਗ, ਸਾਧ ਸੰਗ ਵੁਠਿਆ, ਸਾਧ ਸੰਗ ਵੁਠਿਆ, ਸਾਧ ਸੰਗ ਵੁਠ, ਸਾਧ ਸੰਗ ਵੁਠੇ, ਵੁਠੇ, ਵੁਠਿਆ।
ਇੱਥੇ ਵੁੱਟ।
Aave Sahib chit, Aave Sahib chit terya bhagta dithya, terya terya bhagta dithya, ਆ ਆ ਤੇਰਿਆ ਭਗਤਾ ਡਿਠਿਆ।
ਅੰਤਰਾ ਜੀ।
ਜਨਮ ਮਰਨ ਭਉ ਕਟੀਐ, ਜਨਮ ਮਰਨ ਭਉ,
ਇਹਨੂੰ ਲਗਾ ਵੀ ਸਕਦੇ ਹੋ, ਉਸ ਤੋਂ ਬਗੈਰ ਵੀ ਜਾ ਸਕਦੇ।
ਜਨਮ ਮਰਨ ਭਉ ਕਟੀਐ, ਜਨਮ ਮਰਨ ਭਉ ਕਟੀਐ, ਜਨ ਕਾ ਜਨ ਕਾ ਸ਼ਬਦ, ਜਨ ਕਾ ਸ਼ਬਦ ਜਪ, ਜਨ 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 ਕਾ ਸ਼ਬਦ ਜਪ। ਬੰਧਨ ਖੋਲਣ ਸੰਤ, ਬੰਧਨ ਖੋਲਣ ਸੰਤ, ਬੰਧਨ ਖੋਲਣ ਸੰਤ, ਦੂਤ ਸਭ ਜਾ, ਦੂਤ ਸਭ ਜਾਹੇ ਛਪ। ਬੰਧਨ ਖੋਲਣ ਸੰਤ, ਦੂਤ ਸਭ ਜਾਹੇ ਛਪ। ਮਨ ਕੀ ਕਟੀਐ ਮੈਲ, ਸਾਧ ਸੰਗ ਬੁੱਟਿਆ, ਸਾਧ ਸੰਗ ਬੁੱਟਿਆ ਆਵੇ।
ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ। ਭੈਣਾਂ ਵਾਲਾ ਸਕੇਲ, ਮੰਦਰ ਸਪਤਕ ਦਾ ਪੰਜਵਾਂ ਕਾਲਾ।
Aave Sahib chit, Aave Sahib chit terya bhagta dithya, Aave Sahib chit terya bhagta dithya, ਮਨ ਮਨ ਕੀ ਕਟਿਐ ਮੈਲ, ਮਨ ਕੀ ਕਟਿਐ ਮੈਲ, ਸਾਧ ਸੰਗ ਉਠਿਆ, ਸਾਧ ਸੰਗ ਉਠਿਆ, ਉਠਿਆ।
ਦੁਬਾਰਾ ਦੇਖਣਾ।
ਮਨ ਕੀ ਕਟਿਐ ਮੈਲ, ਸਾਧ ਸੰਗ ਉਠਿਆ, ਸਾਧ ਸੰਗ ਉਠਿਆ। ਆਵੇ ਸਾਹਿਬ ਚਿਤ ਤੇਰਿਆ ਭਗਤਾ ਡਿਠਿਆ, ਤੇਰਿਆ ਤੇਰਿਆ ਭਗਤਾ ਡਿਠਿਆ। ਆ ਆ ਆ ਆ
ਹਰਕਤ। ਇਹਨੂੰ ਤੇਜ਼ ਕਰੋਗੇ ਤੇ ਹੋਰ ਸੋਹਣੀ।
ਆ ਤੇਰਿਆ ਭਗਤਾ ਡਿਠਿਆ।
ਆਓ ਜੀ ਅੰਤਰਾ। ਅੰਤਰਾ।
ਜਨਮ ਮਰਨ ਭਉ ਕਟਿਐ, ਜਨ ਕਾ ਸ਼ਬਦ ਜਪੋ। ਬੰਧਨ ਖੋਲਨ ਸੰਤ ਦੂਤ ਸਭ ਜਾਹੇ ਛਪ।
ਸੇਮ ਹੀ ਆ ਪਹਿਲੀ ਤੇ ਦੂਸਰੀ ਤੁਕ।
ਬੰਧਨ ਖੋਲਨ ਸੰਤ ਦੂਤ ਸਭ ਜਾਹੇ ਛਪ। ਮਨ ਕੀ ਕਟਿਐ ਮੈਲ, ਸਾਧ ਸੰਗ ਉਠਿਆ, ਸਾਧ ਸੰਗ ਉਠਿਆ। ਆਵੇ ਸਾਹਿਬ ਚਿਤ ਤੇਰਿਆ ਭਗਤਾ ਡਿਠਿਆ, ਤੇਰਿਆ ਭਗਤਾ ਡਿਠਿਆ।
ਸੋ ਬਾਕੀ ਅੰਤਰੇ ਭੈਣਾਂ ਆਪਣੇ ਆਪ ਕਰ ਸਕਦੀਆਂ ਹਨ। ਸੋ ਇਹੀ ਰਿਕੁਐਸਟ ਹੁੰਦੀ ਕਿ ਵੀਡੀਓ ਨੂੰ ਅੰਤ ਤੱਕ ਵੇਖੋ ਤਾਂ ਜੋ ਆਪ ਜੀ ਨੂੰ ਇਕੱਲੇ ਇਕੱਲੇ ਸਟੈਪ ਬਾਰੇ ਜਾਣਕਾਰੀ ਹੋ ਸਕੇ, ਕਿਉਂਕਿ ਕੁਝ ਕੁ ਭੈਣਾਂ ਦੇ ਵੀ ਕਮੈਂਟ ਵਿੱਚ ਆਏ ਸਨ ਕਿ ਭੈਣਾਂ ਦੇ ਸਕੇਲ ਤੋਂ ਸਿਖਾਇਆ ਜਾਵੇ। ਇਸ ਦਾ ਮਤਲਬ ਇਹ ਹੈ ਕਿ ਆਪ ਜੀ ਪੂਰੀ ਵੀਡੀਓ ਨਹੀਂ ਦੇਖਦੇ। ਜੇਕਰ ਪੂਰੀ ਵੀਡੀਓ ਦੇਖੋਗੇ ਤਾਂ ਫਿਰ ਇਹ ਸਵਾਲ ਨਹੀਂ ਆਵੇਗਾ ਕਿ ਭੈਣਾਂ ਵਾਲਾ ਸਕੇਲ। ਸੋ ਕਿਉਂਕਿ ਪੂਰੀ ਵੀਡੀਓ ਦੇਖਣ ਤੇ ਇਕੱਲਾ ਇਕੱਲਾ ਸਟੈਪ ਆਪ ਜੀ ਨੂੰ ਪਤਾ ਲੱਗਦਾ ਹੈ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।